ਇਹਦੇ ਕਿੱਥੇ ਕਿਤੇ ਵੱਜੀ ਆ? ਉਹ ਆਪਣੇ ਮੁੰਡੇ ਤੇ ਨਹੀਂ ਵੱਜੀ? ਉਹਦੇ ਜਿਹੜਾ ਆਪਣਾ ਮੁੰਡਾ, ਉਹਦੇ ਤੇ ਨਹੀਂ ਵੱਜੀ?
ਨਹੀਂ ਸਰ, ਬਚਤ ਰਹਿ ਗਈ ਜੀ, ਗੋਡੇ ਦੇ ਲੱਗੀ।
ਇਹ ਉਹੀ ਆ। ਬਲਾ ਐਂਬੂਲੈਂਸ ਆਈ ਨਹੀਂ ਅਜੇ ਤੱਕ ਯਾਰ।
ਤੇਰਾ ਨਾਂ ਕੀ ਆ? ਮੇਰਾ ਜੀ ਪ੍ਰਦੀਪ ਕੁਮਾਰ। प्रदीप कुमार, कहाँ के रहने वाले हो आप? मियाँपुर गांव के हो आप? हाँ।
ਗੋਲੀਆਂ, ਗੋਲੀਆਂ, ਗੋਲੀਆਂ! ਗੈਂਗਸਟਰਾਂ ਨੂੰ ਗੋਲੀਆਂ ਮਾਰ ਕੇ ਐਂਬੂਲੈਂਸ ਉਡੀਕਦੀ ਰਹੀ ਪੁਲਿਸ। ਪੰਜਾਬ 'ਚ ਗੈਂਗਸਟਰ ਬਣ ਕੇ ਵੱਡੇ ਵਪਾਰੀਆਂ ਤੇ ਕਾਰੋਬਾਰੀਆਂ ਕੋਲੋਂ ਫੋਨ ਤੇ ਫਿਰੌਤੀ ਮੰਗਣਾ ਆਮ ਗੱਲ ਹੋ ਗਈ ਹੈ, ਪਰ ਪੰਜਾਬ ਪੁਲਿਸ ਹੁਣ ਹੋ ਗਈ ਹੈ ਸਖਤ। ਲਗਾਤਾਰ ਐਨਕਾਊਂਟਰ ਦੇ ਮਾਮਲੇ ਸਾਹਮਣੇ ਆ ਰਹੇ ਨੇ। ਮੋਹਾਲੀ 'ਚ ਇੱਕ ਵਾਰ ਫੇਰ ਪੁਲਿਸ ਨੇ ਐਸੇ ਦੋ ਗੈਂਗਸਟਰਾਂ ਨੂੰ ਮਾਰੀਆਂ ਨੇ ਗੋਲੀਆਂ, ਜਿਹੜੇ ਕਿ ਵਿਦੇਸ਼ ਤੋਂ ਫੋਨ ਕਰਵਾ ਕੇ ਇੱਥੇ ਫਿਰੌਤੀ ਲੈਣ ਦੀ ਫਿਰਾਕ 'ਚ ਲੋਕਾਂ ਤੇ ਗੋਲੀਆਂ ਚਲਾਉਂਦੇ ਸੀ, ਉਹਨਾਂ ਨੂੰ ਡਰਾਉਂਦੇ ਸੀ। ਆਖਰਕਾਰ ਪੁਲਿਸ ਦਾ ਆਹਮਣਾ ਸਾਹਮਣਾ ਹੋ ਗਿਆ ਤੇ ਹੋ ਗਿਆ ਐਨਕਾਊਂਟਰ। ਇਸ ਤੋਂ ਬਾਅਦ ਕੀ ਕੁਝ ਹੋਇਆ, ਆਓ ਤੁਹਾਨੂੰ ਦਿਖਾਉਂਦੇ ਹਾਂ। DAINIKMAIL Punjabi TV ਦੇ ਲਈ ਰਮੇਸ਼ ਕੁਮਾਰ ਦੀ ਰਿਪੋਰਟ।
ਇਸ ਦੌਰਾਨ ਅ, ਜਿਹੜੇ ਦੋ ਅਕਿਊਜ਼ ਸੀਗੇ, ਇੱਕ ਬ੍ਰਿਜਪਾਲ, ਅ, ਇਹ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ ਤੇ ਇੱਕ ਅ, ਪ੍ਰਦੀਪ ਉਰਫ ਸ਼ੈਂਟੀ, ਇਹ ਵੀ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ, ਨਾਰਾਇਣਗੜ੍ਹ ਅੰਬਾਲਾ ਹਰਿਆਣਾ ਦੇ ਵਿੱਚ ਪੈ ਜਾਂਦਾ। ਇਹ ਦੋਨੋਂ ਅਕਿਊਜ਼ ਜਿਹੜੇ ਸੀਗੇ ਸਾਨੂੰ ਵਾਂਟਡ ਸੀਗੇ ਤੇ ਅ, ਇਹ ਦੋਨੋਂ ਅਕਿਊਜ਼ਡ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਬਿਨਾਂ ਨੰਬਰੀ ਮੋਟਰਸਾਈਕਲ ਤੇ ਘੁੰਮਦੇ ਪਏ ਨੇ, ਸਾਡੀ ਸੀਆਈਏ ਦੀ ਪਾਰਟੀਜ਼ ਇਮੀਡੀਏਟਲੀ ਏਰੀਆ ਦੀ ਸਰਚ ਤੇ ਲੱਗ ਗਈਆਂ ਤੇ ਏਰੀਆ ਦੇ ਸਰਚ ਦੇ ਵਿੱਚ ਜਦੋਂ ਇਸ ਦਾਊ ਪਿੰਡ ਦੇ ਵਿੱਚ ਇਹ ਅ, ਆ ਰਹੇ ਸਨ ਅ, ਤਾਂ ਸਾਹਮਣੇ ਵੱਲੋਂ ਸਾਡੀ ਸੀਆਈਏ ਪਾਰਟੀ ਵੱਲੋਂ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ। ਇਹਨਾਂ ਨੇ ਇੱਕ ਮੋਟਰਸਾਈਕਲ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਭਜਾਉਣ ਦੌਰਾਨ ਅ, ਮੋਟਰਸਾਈਕਲ ਇਹਨਾਂ ਦਾ ਸੀ ਜਿਹੜੇ ਡੀਐਸਪੀ ਸਾਹਿਬ ਦੀ ਕਾਰ ਦੇ ਵਿੱਚ ਹਿੱਟ ਕੀਤਾ, ਇੰਸਪੈਕਟਰ ਸਾਹਿਬ ਦੀ ਕਾਰ ਦੇ ਵਿੱਚ ਹਿੱਟ ਕੀਤਾ ਤੇ ਹਿੱਟ ਕਰਕੇ ਮੋਟਰਸਾਈਕਲ ਇੱਧਰ ਡਿੱਗ ਪਿਆ ਤੇ ਇਹਨਾਂ ਨੇ ਇਮੀਡੀਏਟਲੀ ਫਾਇਰਿੰਗ ਕਰਨੀ ਸ਼ੁਰੂ ਕਰਤੀ, ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਤੇ ਫਾਇਰਿੰਗ ਦੇ ਵਿੱਚ, ਜਵਾਬੀ ਫਾਇਰਿੰਗ ਦੇ ਵਿੱਚ ਅ, ਸਾਡੇ ਵੱਲੋਂ ਵੀ ਫਾਇਰ ਹੋਏ, ਜਿਹਦੇ ਵਿੱਚ ਅ, ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਬ੍ਰਿਜਪਾਲ ਦੇ ਲੱਤ ਲੱਤਾਂ ਤੇ ਵੱਜੀਆਂ ਤੇ ਦੋ ਗੋਲੀਆਂ ਜਿਹੜੀਆਂ ਹੈਗੀਆਂ ਉਹ ਪ੍ਰਦੀਪ ਉਰਫ ਸ਼ੈਂਟੀ ਸ਼ੈਂਟੀ ਜਿਹੜੀ ਹੈਗੀ ਆ ਉਹਦੇ ਲੱਗੀਆਂ। ਤਾਂ ਇਹ ਜਿਹੜੇ ਅ, ਸੀਗੇ, ਇਹ ਅ, ਜਿਹੜੇ ਦੋਨੋਂ ਬੰਦੇ ਨੇ, ਇਹ ਪ੍ਰਿੰਸ ਚੌਹਾਨ ਰਾਣਾ ਗੈਂਗ ਨਾਲ ਜੁੜੇ ਹੋਏ ਨੇ ਤੇ ਇਹ ਪ੍ਰਿੰਸ ਚੌਹਾਨ ਇੱਕ ਬਾਹਰ ਬੈਠਾ ਬੰਦਾ ਹੈ ਜਿਹੜਾ ਕਿ ਐਕਸਟੋਰਸ਼ਨ ਕਾਲਸ ਕਰਦਾ ਹੈ ਤੇ ਅੱਗੇ ਇਹ ਫਰਦਰ ਲੱਕੀ ਪਟਿਆਲ ਗੈਂਗ ਦੇ ਨਾਲ ਜੁੜੇ ਹੋਏ ਨੇ। ਤੇ ਇਹ ਅ, ਜਿਹੜੇ ਕਾਲਸ ਕਰਦਾ ਹੈ, ਇਸ ਅ, ਇਹਨਾਂ ਦੋਨਾਂ ਦੇ ਫੜੇ ਜਾਣ ਨਾਲ ਇਹ ਜਿਹੜੇ ਮੁੱਖ ਬੰਦੇ ਸੀਗੇ ਜਿਹੜੇ ਅ, ਇਸ ਬਲੌਂਗੀ, ਝਾਮਪੁਰ ਅਤੇ ਮੁੱਲਾਂਪੁਰ ਕੁਰਾਲੀ ਏਰੀਆ ਦੇ ਵਿੱਚ ਅ, ਪਿਛਲੇ ਕੁਝ ਸਮੇਂ ਤੋਂ ਜਿਹੜੀ ਐਕਸਟੋਰਸ਼ਨ ਕਾਲਸ ਆ ਰਹੀਆਂ ਸੀ, ਕਰੀਬ ਸੱਤ ਤੋਂ ਅੱਠ ਕਾਲ ਸਾਡੇ ਧਿਆਨ ਦੇ ਵਿੱਚ ਆਈਆਂ ਨੇ ਜਿਹੜੀਆਂ ਹੈਗੀਆਂ ਤੇ ਅ, ਇਹ ਇਹਨਾਂ ਦੇ ਪਿੱਛੇ ਇਹ ਹੀ ਅ, ਜਿਹੜੇ ਸੀਗੇ ਆਰੋਪੀ ਸਨ। ਤੇ ਅ, ਜਿਹੜਾ ਕਿ ਪਿੱਛੇ ਤੁਸੀਂ ਜਾਣਦੇ ਹੋ ਕਿ ਅੱਠ ਦਸੰਬਰ ਦੇ ਸਰ ਅੱਠ ਦਸੰਬਰ ਨੂੰ ਕੁਰਾਲੀ ਏਰੀਆ ਦੇ ਵਿੱਚ ਅ, ਇੱਕ ਅ, ਜਿਹੜੇ ਕਮਲਜੀਤ ਸੀ, ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਦੀ ਕੋਸ਼ਿਸ਼ ਕੀਤੀ ਗਈ ਤੇ ਕੁਝ ਥ੍ਰੈਟ ਲੈਟਰ ਵੀ ਜਿਹੜੇ ਸਿੱਟੇ ਗਏ ਸਨ, ਉਹ ਇਹੀ ਬੰਦੇ ਉਹਦੇ ਵਿੱਚ ਇਨਵੋਲਵ ਸੀਗੇ। ਸਾਡੀ ਅਸੀਂ ਪ੍ਰੀਲਿਮਿਨਰੀ ਜੋ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇਹ ਮੰਨੇ ਨੇ ਕਿ ਇਹੀ ਬੰਦੇ ਉਸ ਇੰਸੀਡੈਂਟ ਦੇ ਵਿੱਚ ਇਨਵੋਲਵ ਸੀ। ਤੇ ਅ, ਤੁਹਾਡੇ ਮਾਧਿਅਮ ਤੋਂ ਮੈਂ ਇਹੀ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਅ, ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਆ ਮਾੜੇ ਅਨਸਰਾਂ ਵਿਰੁੱਧ ਜਿਹੜਾ punjab police ਵੱਲੋਂ ਐਕਸ਼ਨ ਸ਼ੁਰੂ ਕੀਤਾ ਗਿਆ ਹੈ, ਤੇ ਉਸੇ ਦੀ ਅ, ਅ, ਲੜੀ ਦੇ ਵਿੱਚ ਜਿਹੜਾ ਸ- ਜਿਹੜੇ ਇਹ ਐਕਸਟੋਰਸ਼ਨ ਕਾਲਸ ਕਰਦੇ ਹਨ, ਉਹਨਾਂ ਦੇ ਖਿਲਾਫ ਬਿਲਕੁਲ ਸਖਤੀ ਨਾਲ ਡੀਲ ਕੀਤਾ ਜਾ ਰਿਹਾ ਹੈ। ਤੁਹਾਡੇ ਮਾਧਿਅਮ ਨਾਲ ਮੈਂ ਇਹ ਵੀ ਦੱਸਣਾ ਚਾਹੂੰਗਾ ਸਾਰਿਆਂ ਨੂੰ ਕਿ ਅ, ਜੇ ਕਿਸੇ ਨੂੰ ਵੀ ਕੋਈ ਇਸ ਟਾਈਪ ਦੀ ਐਕਸਟੋਰਸ਼ਨ ਕਾਲ ਜਾਂ ਥ੍ਰੈਟ ਕਾਲ ਆਉਂਦੀ ਹੈ ਤਾਂ ਉਹ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੇ, ਡਿਟੇਲਸ ਦੱਸੇ ਤੇ ਇਮੀਡੀਏਟਲੀ ਜਿਹੜੀ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਮਾੜੇ ਅਨਸਰ ਇਸ ਚੀਜ਼ ਦੇ ਵਿੱਚ ਇਨਵੋਲਵਡ ਹੈ, ਉਹਨਾਂ ਨੂੰ ਇਸੇ ਤਰੀਕੇ ਨਾਲ ਹੀ ਸਖਤੀ ਨਾਲ ਐਕਸ਼ਨ ਜਿਹੜਾ ਉਹਨਾਂ ਤੇ ਲਿੱਤਾ ਜਾਏਗਾ।
ਸਰ, ਕੋਈ ਜਾਣਕਾਰੀ ਮਿਲੀ? ਨਾਰਾਇਣਗੜ੍ਹ ਦੇ ਹੈਗੇ ਆ, ਆਸ-ਪਾਸ ਹੋਰ ਵੀ ਕਈ ਸਾਰੇ ਗੈਂਗ ਨੇ ਜਿਹੜੇ ਸਕਰੀਨ ਨੇ, ਉਹਨਾਂ ਨਾਲ ਵੀ ਕਨੈਕਟਡ ਹੋਣਗੇ?
ਹਾਂਜੀ, ਇਹ ਤੇ ਇਹ ਜਿਹੜਾ ਗੈਂਗ ਮੈਂ ਤੁਹਾਨੂੰ ਦੱਸਦੇ, ਇਹ ਜਿਹੜਾ ਪ੍ਰਿੰਸ ਚੌਹਾਨ ਜਿਹੜਾ ਬੰਦਾ ਬਾਹਰ ਬੈਠਾ ਹੈ, ਇਹ ਉਹਦੀ ਸ਼ਾਇਦ ਇਹ ਇੱਥੇ ਲੋਕਲ ਹੀ ਰਹਿਣ ਵਾਲਾ ਹੈ ਪ੍ਰਿੰਸ ਚੌਹਾਨ ਜੀ। ਤੇ ਅ, ਇਹ ਹੁਣ ਵੀ ਇਸ ਟਾਈਮ ਤੇ ਕਿਸੇ ਪ੍ਰਾਪਰਟੀ ਦਾ ਨਾਮ ਅਸੀਂ ਨਹੀਂ ਡਿਸਕਲੋਜ਼ ਕਰ ਰਹੇ, ਤੇ ਕਿਸੇ ਪ੍ਰਾਪਰਟੀ ਡੀਲਰ ਦੇ ਹੀ ਫਾਇਰਿੰਗ ਕਰਨ ਵਾਸਤੇ ਅੱਜ ਇਸੇ ਏਰੀਆ ਦੇ ਵਿੱਚ ਆਏ ਸੀਗੇ, ਜਿਹਦੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਇਮੀਡੀਏਟਲੀ ਸਾਡੀ ਪਾਰਟੀ ਨੇ ਤੇ ਮੂਵ
ਸਰ, ਕੁਝ ਪਤਾ ਲੱਗਿਆ ਕਿੰਨੀਆਂ ਗੋਲੀਆਂ ਜਾਂ ਵੈਪਨ ਬਰਾਮਦ ਕੀਤੇ ਗਏ ਨੇ?
ਸਰ, ਵੈਪਨਸ ਰਿਕਵਰ ਹੋਏ ਇਹਨਾਂ ਤੋਂ? ਵੈਪਨ, ਜਿਹੜੇ ਵੈਪਨਸ ਰਿਕਵਰ ਹੋਏ ਆ?
ਜਿਹੜੇ ਹਾਂ, ਇਹਨਾਂ ਤੋਂ ਦੋ ਵੈਪਨ ਸਾਨੂੰ ਰਿਕਵਰ ਹੋਏ ਨੇ ਮੌਕੇ ਤੇ ਜਿਹੜੇ ਹੈਗੇ ਨੇ। ਸਾਡੀ ਫੋਰੈਂਸਿਕ ਟੀਮਸ ਪਹੁੰਚ ਗਈਆਂ ਹੈਗੀਆਂ ਹਨ ਤੇ ਉਹਨਾਂ ਨੇ ਆਲਰੇਡੀ ਆਪਣੀ ਕਾਰਵਾਈ ਸ਼ੁਰੂ ਕਰਤੀ ਹੈ। ਤੇ ਇਹ ਮੌਕੇ ਤੇ ਦੋ ਵੈਪਨ ਸਾਨੂੰ ਰਿਕਵਰ ਹੋਏ ਨੇ ਤੇ ਬੁਲੇਟਸ ਕਿੰਨੇ ਹੈ ਇਹਦੇ ਵਿੱਚ, ਉਹ ਚੈੱਕ ਕਰਦੇ ਹਾਂ ਜੀ। ਸਾਰੇ ਉਹ ਫੋਰੈਂਸਿਕ ਵਾਲੇ ਸਾਰੇ ਜਸਟ ਪਹੁੰਚੇ ਨੇ ਸਾਰੀ।
ਸਰ, ਇੱਕ ਨਾਰਾਇਣਗੜ੍ਹ ਦੇ, ਦੂਜਾ ਕਿਹੜੇ ਇਲਾਕੇ ਦਾ ਕੁਝ?
ਦੋਨੋਂ ਹੀ ਨਾਰਾਇਣਗੜ੍ਹ ਸੇਮ ਪਿੰਡ ਦੇ, ਅੰਬਾਲਾ ਡਿਸਟ੍ਰਿਕਟ ਹਰਿਆਣਾ ਦੇ ਰਹਿਣ ਵਾਲੇ ਨੇ।
ਦੋਨੋਂ ਨਾਰਾਇਣਗੜ੍ਹ ਦੇ ਨੇ
ਗੋਲੀਆਂ ਕਰੀਬ ਟੋਟਲ ਚਾਰ ਰਾਊਂਡ ਉਹਨਾਂ ਵੱਲੋਂ ਫਾਇਰ ਹੋਏ ਨੇ ਤੇ ਕਰੀਬ ਪੰਜ ਛੇ ਰਾਊਂਡ ਸਾਡੇ ਵੱਲੋਂ ਫਾਇਰ ਹੋਏ।
ਪੁਲਿਸ ਮੁਲਾਜ਼ਮ ਦੇ ਤਾਂ ਨਹੀਂ ਸਰ ਕੋਈ ਕੈਜੂਅਲਟੀ?
ਨਹੀਂ, ਇੰਜਰੀ ਕੋਈ ਨਹੀਂ ਹੈ ਸਾਡੇ ਪੁਲਿਸ ਮੁਲਾਜ਼ਮ ਦੇ ਕਿਸੇ ਦੇ ਕੋਈ।
ਸਰ, ਕਿੰਨੇ ਦਿਨਾਂ ਤੋਂ ਐਕਟਿਵ ਹੈਗੇ ਇਸ ਏਰੀਆ ਦੀ ਆਪਾਂ ਗੱਲ ਕਰੀਏ ਦੋਵੇਂ?
ਜੇ ਆਪਾਂ ਦੇਖੀਏ ਤਾਂ ਇਹ ਦੋ ਕੁ ਮਹੀਨੇ ਤੋਂ ਸਾਨੂੰ ਜਿਹੜੇ ਧਿਆਨ ਚ ਆ ਰਿਹਾ, ਕਰੀਬ ਡੇਢ ਦੋ ਮਹੀਨੇ ਤੋਂ ਥ੍ਰੈਟ ਕਾਲਸ ਧਿਆਨ ਦੇ ਵਿੱਚ ਆ ਰਹੀਆਂ ਤੇ ਅੱਠ ਦਸੰਬਰ ਦਾ ਇਨਸੀਡੈਂਟ ਹੈ ਤੇ ਆਹੀ ਇਹਨਾਂ ਚੋਂ ਜਿਹੜੇ ਤਿੰਨ ਬੰਦੇ ਉਹਦੇ ਵਿੱਚ, ਸ਼ਾਇਦ ਤੁਸੀਂ ਸੀਸੀਟੀਵੀ ਫੁਟੇਜਸ ਦੇਖਿਆ ਹੀ ਹੋਣੀ ਹੈ, ਉਹਦੇ ਵਿੱਚੋਂ ਤਿੰਨ ਬੰਦੇ ਦਿਖਾਈ ਦਿੰਦੇ ਨੇ, ਤਿੰਨਾਂ ਚੋਂ ਦੋ ਬੰਦੇ ਇਹੀ ਸੀਗੇ।
ਸਰ, ਏਜ ਕਿੰਨੀ ਹੈ ਦੋਨਾਂ ਦੀ, ਕੀ ਲੱਗਦਾ ਹੈ?
ਇਹ ਕਰੀਬ ਤੀਹ ਕੁ ਸਾਲ ਦੇ ਆਸ-ਪਾਸ ਦੀ ਏਜ ਹੈ, ਤੀਹ ਤੋਂ ਪੈਂਤੀ ਸਾਲ ਦੀ।
ਸਰ, ਜਿਹਦੀ ਡੈਥ ਹੋ ਗਈ ਆ,
ਹਜੇ ਬਾਕੀ ਹਜੇ ਡਿਟੇਲ ਪੁੱਛਗਿੱਛ ਕਰਦੇ ਹਾਂ।
ਤੇ ਇਹਨਾਂ ਦੀ ਕ੍ਰਿਮੀਨਲ ਹਿਸਟਰੀ ਵੀ ਹੈਗੀ ਸਰ ਕੋਈ ਦੇਵ- ਦੇਵ- ਪ੍ਰਦੀਪ ਤੇ ਬ੍ਰਿਜਪਾਲ ਨੇ?
ਜਿਹੜਾ ਅ, ਜਿਹੜਾ ਪ੍ਰਦੀਪ ਹੈ ਉਹਦੀ ਤਾਂ ਅਸੀਂ ਹਜੇ ਡਿਟੇਲ ਲੈਣੀ ਹੈ ਤੇ ਜਿਹੜਾ ਬ੍ਰਿਜਪਾਲ ਹੈ ਉਹਦੀ ਕਾਫੀ ਮਾੜਾ ਕ੍ਰਿਮੀਨਲ ਟਰੈਕ ਰਿਕਾਰਡ ਹੈ। ਤਿੰਨ ਸੌ ਸੱਤ ਦੇ ਦੋ F I Rs already registered ਹੈ, ਜੋ ਪ੍ਰੀਲਿਮਿਨਰੀ ਪਤਾ ਲੱਗਿਆ ਹੈ, ਤੇ ਕਰੀਬ ਸੱਤ ਅੱਠ ਪਰਚੇ ਇਹਦੇ ਰਜਿਸਟਰਡ ਹੈ।
ਸਰ, ਜਿਹੜੀ ਕਾਲਸ ਕਰਦਾ ਸੀ ਬ੍ਰਿਜਪਾਲ ਕਰਦਾ ਸੀਗਾ ਸਾਰਿਆਂ ਨੂੰ ਕਿ ਬਾਹਰੋਂ ਕਰਵਾਉਂਦੇ ਸੀਗੇ ਤੇ ਇਹ ਇੱਥੇ ਕੰਮ ਕਰਦੇ ਸੀ?
ਵੈਪਨ, ਹਾਂਜੀ, ਵੈਪਨ ਦੋਨੋਂ ਦੋਨੋਂ ਜਿਹੜੇ ਹੈਗੇ ਰਿਕਵਰ ਹੋ ਗਏ ਨੇ ਸਾਡੀ ਫੋਰੈਂਸਿਕ ਟੀਮ ਨੇ।
ਸਰ, ਇਹ ਪ੍ਰਿੰਸ ਚੌਹਾਨ ਦੇ ਕਹਿਣ ਤੇ ਸਾਰੀ ਪੂਰੀ ਚੀਜ਼ਾਂ ਕਰਦੇ ਸੀ ਜਾਂ ਇਹ ਖੁਦ ਹੀ ਕਰਦੇ ਸੀ?
ਉਹਨਾਂ ਦੇ ਕਰਦੇ ਸੀਗੇ ਜਾਂ ਪ੍ਰਿੰਸ ਚੌਹਾਨ ਉੱਥੇ ਕਰਦਾ ਸੀਗਾ, ਇਹ ਇੱਥੇ ਸਿਰਫ ਐਕਸ਼ਨ ਕਰਦੇ ਸੀਗੇ?
ਨਹੀਂ, ਇਹ ਜਿਹੜੀ ਥ੍ਰੈਟ ਕਾਲ ਸੀਗੀ ਉਹ ਬਾਹਰੋਂ ਆਂਦੀ ਸੀਗੀ ਤੇ ਇਹ ਇੱਥੇ ਐਕਸ਼ਨ ਕਰਨ ਵਾਸਤੇ ਸੀਗੇ ਤੇ ਇਹ ਜਿਹੜੇ ਬੰਦੇ ਸੀਗੇ।
ਹਾਂਜੀ।
ਤੇ ਮੈਂ ਤੁਹਾਡੇ ਮਾਧਿਅਮ ਤੋਂ ਬਿਲਕੁਲ ਇਹ ਸਾਰਿਆਂ ਨੂੰ ਸਟਰੋਂਗਲੀ ਇਹ ਮੈਸੇਜ ਦੇਣਾ ਚਾਹੂੰਗਾ ਕਿ ਕੋਈ ਵੀ ਇਹੋ ਜਿਹੇ ਬੰਦੇ ਜਿਹੜੇ ਇਸ ਟਾਈਪ ਦੀ ਹਰਕਤ ਕਰਦੇ ਹਨ, ਕੋਈ ਥ੍ਰੈਟ ਕਾਲ ਦੇ ਵਿੱਚ ਇਨਵੋਲਵਡ ਨੇ ਜਾਂ ਫਿਰ ਇੱਥੇ ਉਹਦੇ ਫੋਲੋ ਅਪ ਐਕਸ਼ਨ ਦੇ ਵਿੱਚ ਇਨਵੋਲਵਡ ਨੇ, ਜੇ ਕੋਈ ਇੱਥੇ ਆ ਕੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਪੁਲਿਸ ਵੱਲੋਂ ਸਖਤੀ ਨਾਲ ਕਾਰਵਾਈ ਉਹਨਾਂ ਦੇ ਖਿਲਾਫ ਲਿਆਂਦੀ ਜਾਏਗੀ।
ਸਰ, ਇਹ ਦੋਨੋਂ ਜ਼ਖਮੀ ਹੋਏ ਆ ਜਾਂ ਇਹਨਾਂ ਚੋਂ ਕਿਸੇ ਦਾ?
ਨਹੀਂ, ਫਿਲਹਾਲ ਇਹ ਦੋਨੋਂ ਸੇਫ ਨੇ। ਇਹਨਾਂ ਨੂੰ ਹਸਪੀਟਲ, ਸਿਵਲ ਹਸਪੀਟਲ ਪਹੁੰਚਾਇਆ, ਛੇ ਫੇਜ਼ ਸਿਵਲ ਹਸਪੀਟਲ ਇਹਨਾਂ ਨੂੰ ਪਹੁੰਚਾਇਆ ਗਿਆ ਹੈ ਤੇ ਦੋਨੋਂ ਜੋ ਸਾਨੂੰ ਡਾਕਟਰ ਸਾਹਿਬ ਤੋਂ ਜੋ ਪਤਾ ਲੱਗਿਆ ਹੈ, ਆਊਟ ਆਫ ਡੇਂਜਰ ਨੇ। ਦੋਨਾਂ ਦੇ ਲੈਗਸ ਦੇ ਉੱਤੇ ਜਿਹੜੇ ਹੈਗੇ ਬੁਲਟ ਸ਼ਾਟਸ।
ਠੀਕ ਹੈ, ਠੀਕ ਹੈ। ਤਾਂ ਬਿਲਕੁਲ ਸੀਨੀਅਰ ਅਫਸਰ ਐਸਐਸਪੀ ਸਾਹਿਬ ਸਾਡੇ ਨਾਲ।